ਅਨੇਲੀ ਚਾਵਲਾ ਜੀ ਮੇਰੇ ਕੋਲ ਬੈਠੇ ਨੇ ਅਨੇਲੀ ਚਾਵਲਾ ਜੀ ਦਾ ਮੈਟਰ ਇਹ ਸੀ ਵੀ ਇੱਕ 52 ਸੈਕਟਰ ਚ ਐਲ ਆਈ ਜੀ ਦਾ ਮਕਾਨ ਹੈ ਸੈਕਟਰ 52 375 ਨੰਬਰ ਮਕਾਨ ਹੈ ਜਿਸ ਮਕਾਨ ਚ ਇਹ ਬੰਦਾ 1.5 ਸਾਲ ਤੋਂ ਪਿਛਲੇ 1.5 ਸਾਲ ਤੋਂ ਕਿਰਾਏਦਾਰ ਹੈ ਇਹਦੇ ਜਿਹੜੇ ਇੱਕ ਜਾਣਕਾਰ ਨੇ ਐ ਬੀਬੀ ਮੈਡਮ ਸਾਡੇ ਇਹਨਾਂ ਦੇ ਜਾਣਕਾਰ ਸੀ ਉਹਨਾਂ ਨੇ ਮਕਾਨ ਜਿਹੜਾ ਹੈਗਾ 1.5 ਸਾਲ ਪਹਿਲਾਂ ਇਹਨੂੰ ਕਿਰਾਏ ਤੇ ਦਿੱਤਾ ਸੀ ਕਿਰਾਏ ਤੇ ਜਦੋਂ ਮਕਾਨ ਦਾ ਸੀ ਇਹ ਦੇ ਦਿੰਦਾ ਹੈ ਮੁੰਡਾ ਜਦੋਂ ਕਿਰਾਇਆ 1.5 ਸਾਲ ਹੋ ਗਿਆ 1.5 ਸਾਲ ਦੇ ਕਿਰਾਏ ਦੇ ਉਹਨਾਂ ਦਾ ਜਿਹੜਾ ਹੈਗਾ ਉਹ ਸਾਰਾ ਕਿਰਾਇਆ ਜਿਹੜਾ ਹੈਗਾ ਆਨਲਾਈਨ ਜਿਵੇਂ ਕਹਿੰਦੇ ਇਹਦੇ ਚੈੱਕ ਰਾਈਏ ਪੇਮੈਂਟ ਦਿੰਦਾ ਜੀ 4000 ਰੁਪਿਆ ਕਿਰਾਇਆ ਪਰ ਉੱਥੇ ਹੋਇਆ ਕਿ ਕੱਲ ਜਿਹੜਾ ਜ਼ਬਰਦਸਤੀ ਪਰਸੋਂ ਰਾਤ ਨੂੰ 8:30 ਵਜੇ ਆ ਕੇ ਸੈਕਟਰ 52 ਚ ਇੱਕ ਵਿਅਕਤੀ ਨਾਲ ਚਾਰ ਬੰਦੇ ਲੈ ਕੇ ਆਣ ਪਛਾਤੇ ਇਹਨਾਂ ਨੂੰ ਡਰਾਉਣ ਦੇ ਧਮਕਾਉਣ ਲੱਗ ਗਏ ਤੇ ਮਾਰਨ ਦੀਆਂ ਧਮਕੀਆਂ ਦੇਣ ਲੱਗ ਗਏ ਤੇ ਉਹ ਮਕਾਨ 'ਚ ਕਬਜ਼ਾ ਕਰ ਲੈਂਦੇ ਆ ਇਹ ਬੰਦਾ ਵਿਚਾਰਾ ਸਕਿਉਰਿਟੀ ਗਾਰਡ ਹੈ ਗਰੀਬ ਵਿਅਕਤੀ ਹੈ ਇਕੱਲਾ ਰਹਿੰਦਾ ਇਹਦਾ ਨਾਂ ਮਦਰ ਹੈ ਨਾ ਫਾਦਰ ਹੈ ਨਾ ਬੇਟੇ ਨਾ ਬੱਚੇ ਨਾ ਕੋਈ ਘਰ ਵਾਲੀ ਇਹ ਇਕੱਲਾ ਹੀ ਬੰਦਾ ਸਿੰਗਲ ਰਹਿੰਦਾ ਸਿਰਫ ਗਰੀਬ ਵਿਅਕਤੀ ਹੈ ਇਹਨੂੰ ਜਦੋਂ ਡਰਾਉਣ ਦੇ ਮਾਰਨ ਦੀਆਂ ਧਮਕੀਆਂ ਦੇਣ ਲੱਗੇ ਇਹ ਮਕਾਨ ਛੱਡ ਕੇ ਸਮੇਤ ਉੱਥੇ ਆਪਣਾ ਸਮਾਨ ਛੱਡ ਕੇ ਜਿਨ੍ਹਾਂ ਨੇ ਮਕਾਨ ਦੋਇਆ ਸੀ ਖਰੜ ਤੋਂ ਮੈਡਮ ਉਹਨਾਂ ਦੇ ਘਰੇ ਚਲੇ ਗਿਆ ਉਹਨਾਂ ਨੂੰ ਦੱਸੀ ਸਾਰੀ ਗੱਲ ਤਾਂ ਸਾਰੀ ਗੱਲ ਦੱਸੀ ਇਹਦੇ 'ਚ ਕੋਈ ਤੇਜ ਕਿਰਨ ਤੇਜ ਕਿਰਨ ਤੇਜ ਕਿਰਨ ਬੰਦਾ ਹੈ ਉਹ ਕੈਨੇਡਾ ਮੇ ਰਹਤੀ ਹੈ ਹਾਂ ਉਹ ਤੇਜਕਿਰਨ ਦੀ ਲੇਡੀ ਸੀ ਜਿਹੜੀ ਕੁੜੀਆ ਗੁੜੀਆ ਸੀ ਜਿਹਦਾ ਮਕਾਨ ਸੀ ਜਿਹਨੇ ਦਿੱਤਾ ਸੀ ਤਾਂ ਜਿਹੜਾ ਬੰਦੇ ਜ਼ਬਰਦਸਤੀ ਆ ਕੇ ਕੱਲ ਵੜ ਗਏ ਜਿਨ੍ਹਾਂ ਦੀ ਆਸੇ ਪਾਸੇ ਚਾਕਰੀ ਪਰ ਕਿਸੇ ਬੰਦੇ ਨੇ ਜਦੋਂ ਨਾਂ ਸੁਣਾਈ ਕਰੀ ਸਾਡੇ ਕੋਲੇ ਆਇਆ ਤਾਂ ਇਹਦੀ ਅਸੀਂ ਇੱਕ ਲਿਖਤੀ ਕੰਪਲੀਟ ਅੱਜ ਇੱਕ ਐਸਐਸਪੀ ਮਾਨਯੋਗ ਐਸਐਸਪੀ ਚੰਡੀਗੜ੍ਹ ਨੂੰ ਤੇ ਐਸਐਚਓ ਬਮਨਜਾ ਸੈਕਟਰ ਚੌਂਕੀ ਹੈ ਕੋਈ ਉਹਨੂੰ ਇੱਕ ਕੰਪਲੀਟ ਫਾਈਲ ਜਿਹੜੀ ਆਪਣੀ ਹਿਸਟਰੀ ਦੇ ਕੇ ਆਣਗੇ ਵੀ ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਮਹਿੰਗੀ ਪ੍ਰਾਪਰਟੀ ਹੋਣ ਕਰਕੇ ਫਲੈਟਾਂ ਜਲਾ ਲਓ ਮਕਾਨਾਂ ਜਲਾ ਲਓ ਪਲਾਟਾਂ ਜਲਾ ਲਓ ਜੋ ਚੰਡੀਗੜ੍ਹ ਮੁਹਾਲੀ ਦੀ ਹੈ ਸਾਰੀ ਕਿ ਦਿਸ਼ਾ ਨਿਰਦੇਸ਼ ਹੈ ਕੋਈ ਬੰਦਾ ਕਬਜ਼ਾ ਕਰਕੇ ਬੈਠਦਾ ਹੈ ਕਿਸੇ ਨੂੰ ਕੱਢਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਅੱਗੇ ਪ੍ਰਸ਼ਾਸਨ ਕੋਲੇ ਕੋਈ ਸੁਣਾਈ ਨਹੀਂ ਜਲਦੀ ਜਲਦੀ ਹੁੰਦੀ ਅਸੀਂ ਤੁਹਾਡੇ ਨਾਲ ਹੀ ਚੰਡੀਗੜ੍ਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਐਸ ਐਚਓ ਨੂੰ ਬੇਨਤੀ ਕਰਦੇ ਹਾਂ ਸੈਕਟਰ ਬੌਂਡ ਵਾਲੇ ਨੂੰ ਤੇ ਐਸਐਸਪੀ ਚੰਡੀਗੜ੍ਹ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਇਸ ਵਿਅਕਤੀ ਨੂੰ ਨਿਆਂ ਸਾਫ ਦਵਾਇਆ ਜਾਵੇ ਦਾ ਸਮਾਨ ਦਵਾਇਆ ਜਾਵੇ ਤੇ ਅਸਲ ਜਿਹੜੇ ਬੰਦੇ ਆ ਗੁੰਡਾਗਰਦੀ ਕਰਨ ਲੱਗੇ ਸੀ ਉੱਥੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਉਹ ਜਿਹੜੇ ਗੁੰਡਾਗਰਦੀ ਕਰਨੇ ਆ ਉਹ ਅੱਜ ਵੀ ਉੱਥੇ ਆ ਇਹਨੂੰ ਬਾਹਰ ਕੱਢਦੇ ਆ ਇਹ ਬੰਦਾ ਡਰਦਾ ਉੱਥੇ ਮੁੜ ਕੇ ਗਿਆ ਨਹੀਂ ਇਹਨੂੰ ਕਹਿਣ ਲੱਗੇ ਤੁਸੀਂ ਇੱਕ ਕਮਰੇ ਚ ਰਹਿ ਜਾਓ ਜੀ ਅਸੀਂ ਸਾਡਾ ਕੰਮਲਾ ਛੱਡੋ ਫਲਾਣਾ ਕਰੋ ਪਰ ਇਹ ਡਰਦਾ ਬੰਦਾ ਇਹ ਨਹੀਂ ਗਿਆ ਵੀ ਚਾਰ ਬੰਦੇ ਰਾਤ ਨੂੰ ਮੈਨੂੰ ਕਿਸੇ ਨਾ ਕਿਸੇ ਵਕਤ ਬੇਵਕਤ ਕਿਤੇ ਮਾਰ ਲਾ ਦੇਣਾਂ ਇਹ ਮਕਾਨ ਛੱਡ ਕੇ ਆ ਗਿਆ ਤਾਂ ਸਮਾਨ ਵੀ ਸਾਰਾ ਕੁਝ ਪਿਆ ਤੇ ਘਰ ਦਾ ਘਰੇਲੂ ਜੋ ਸਮਾਨ ਹੈ ਸਾਰਾ ਉੱਥੇ ਪਿਆ ਹੈ ਪਛਾਣ ਹੈ ਕਿ ਪਹਿਨ ਪਛਾਣ ਹੈ ਕਿ ਨਾਂ ਹੈਗਾ ਨੰਬਰ ਹੈਗਾ ਬੰਦੇ ਦਾ ਸਾਰਾ ਕੁਝ ਹੈਗਾ ਪੈਡੇ ਖਦੇ ਹੈ ਉਹਨਾਂ ਨੂੰ ਮਿਲਿਆ ਪਹਿਲਾਂ ਕਦੇ ਨਹੀਂ ਪਹਿਲਾਂ ਕਦੇ ਨਹੀਂ ਮਿਲਿਆ ਉਹਨੇ ਆਪਣੇ ਆਪਣਾ ਨਾਂ ਆਪ ਦੱਸਿਆ ਖੁਦ ਆ ਕੇ ਵੀ ਮੇਰਾ ਫਲਾਣਾ ਨਾਂ ਹੈ ਜੀ ਆ ਮੇਰਾ ਜਿਹੜਾ ਹੈਗਾ ਮੋਬਾਈਲ ਨੰਬਰ ਹੈ ਦੂਜੇ ਨਾਲ ਦੇਣ ਦਾ ਨੰਬਰ ਦਾ ਕਾਰ ਮਾਲਕ ਵੱਲੋਂ ਵੀ ਕੋਈ ਉਹ ਹੈ ਨਹੀਂ ਵੀ ਇਹ ਜਾਣਦੇ ਮਕਾਨ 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 ਮਾਲਕ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਹੈ ਫੋਨ ਨਹੀਂ ਮਿਲ ਰਹਾ ਕੈਨੇਡਾ 'ਚ ਬاہر ਜਿਹਦੇ ਜਿਹਦਾ ਮਕਾਨ ਸੀ ਹੋ ਸਕਦਾ ਇਹ ਬੰਦੇ ਨੇ ਕੋਈ ਇਹਦਾ ਜਿਹੜਾ ਹੈਗਾ ਫੋਨ ਚੱਕ ਲਿਆ ਹੋਇਆ ਕੋਈ ਹੋਰ ਚਲਾਕੀ ਹੋਏ ਚੁਸਤੀ ਉਹ ਸਾਰਾ ਜਿਹੜਾ ਇਨਵੈਸਟੀਗੇਸ਼ਨ ਦਾ ਪੜਤਾਲ ਦਾ ਵਿਸ਼ਾ ਹੈ ਪੁਲਿਸ ਨੇ ਦੇਖਣਾ ਵੀ ਉਹ ਕੀ ਹੋ ਸਕਦਾ ਕੀ ਇਹ ਪਿਛਲੇ 1.5 ਸਾਲ ਤੋਂ ਰਹਿ ਰਿਹਾ ਹੈ 1.5 ਸਾਲ ਦੇ ਕਿਰਾਏ ਦੇ ਰਹਿ ਰਿਹਾ ਹੈ ਕਿਰਾਇਆ ਦੇ ਰਿਹਾ ਕਿਰਾਇਆ ਵੀ ਉਹਨਾਂ ਦੇ ਅਕਾਊਂਟ 'ਚ ਪੈਂਦਾ ਜਿਹੜੀ ਕੁੜੀ ਦਾ ਨਾਮ ਲੈ ਰਹੇ ਆ ਇਹ ਬੇਟੀ ਦਾ ਉਹਦੇ ਫਾਦਰ ਦੇ ਅਕਾਊਂਟ 'ਚ ਕਿਰਾਇਆ ਜਾ ਰਿਹਾ ਉਹਦੀਆਂ ਸਾਰੀਆਂ ਨਾਲ ਇਹਦੇ ਕੋਲ ਡਾਕੂਮੈਂਟ ਹੈਗੇ ਜਿਹੜਾ ਆਨਲਾਈਨ ਇਹਨੇ ਪੈਸਾ ਪਾਇਆ ਚੈੱਕ ਰਹੀਂ ਗਏ ਜਿਹੜੇ ਅਕਾਊਂਟ ਚ ਗਏ ਉਹਦੇ ਸਾਰੇ ਸਾਰਾ ਇਹਦੇ ਕੋਲ ਰਿਕਾਰਡ ਮਕਾਮ ਉਹਨਾਂ ਦੇ ਨਾਂ ਤੇ ਸਾਰਾ ਕੁਝ ਤੀਜੇ ਬੰਦੇ ਪਤਾ ਨਹੀਂ ਕੌਣ ਹੈ ਕੌਣ ਨਹੀਂ ਕਹਿੰਦਾ ਮੈਂ ਤਾਂ ਜਾਣਦਾ ਨਹੀਂ ਹੈ ਕੌਣ ਆ ਕੇ ਬੈਠ ਕੇ ਕੌਣ ਨਹੀਂ ਜੇ ਮੈਂ ਬੋਲਦਾ ਚੱਲਦਾ ਸ਼ਾਇਦ ਉਹਨੂੰ ਮਾਰ ਦਿੰਦੇ ਇਹ ਬੰਦਾ ਨਾਂ ਉਹਦਾ ਕੀ ਹੈਗਾ ਬੱਟੇ ਹੈ ਇੱਕ ਕੈਨੇਡਾ ਸਹਾ ਹੈ ਹੁਣ ਦੱਸ ਦੋ ਇੱਕ ਇੱਕ ਬੱਟੇ ਹੈ ਜੋ ਕੈਨੇਡਾ ਸਹਾ ਹੈ ਉੱਚਾ ਉੱਚਾ ਬੋਲੇ ਮੇਰਾ ਨਾਮ ਅਨਿਲ ਚਾਵਲਾ ਹੈ शुक्रवार को रात को साढ़े आठ बजे चार बंदे आए जिनमें से एक व्यक्ति कनाडा से आया हुआ है और जिसका नाम बट्टी है मेरे को ही बाद में पता चला कि मैं वो वहाँ से कनाडा से आया हुआ है और कहते कि मेरे को परला रूम मेरा एक खाली सी कहते अपना मेरे को धक्का मार के ना अंदर आ गए कहते अपना रूम दिखा मैंने कहा रूम कोई भी नहीं है खाली फिर कहते कि अंदर घुस के कहते ये रूम फिर मैंने कहा देख लो जो है फिर वो वहाँ रहने लगे र... रात को मेरे को शराबी पिलाई मेरे को कुछ होश नहीं सी फिर सुबह रूम में वो रहने लग गए बट्टी और तीन बंदे बाहर पटियाला में गए रहते हैं हट्टे कट्टे गए फिर मैं उनके सामने कुछ बोला नहीं फिर मैं वहाँ से बाहर निकल गया फिर निकल के मैंने जो खैर में आटे रहते हैं उनको बताया कि ऐसे ऐसे बात है फिर कोई तो होता नहीं पैसा होता नहीं। तो नहीं। फिर और फिर बाद में मैंने भट्टी से बात की कहते मारे कहते पहले पैसे पाओ फिर हम तो को अंदर आने देंगे आठ हज़ार पाए मैंने उसके इसके इसके में। उसके साथ जो बंदा आया था पटियाला से आया था वो उसके खाते में पाए हैं उसका सारा मेरा ट्रांसफर किया हुआ पैसा है और फिर वो कहता कि पहले पैसे पा दो बाद में तू तो हम तो को आने देंगे उसके बाद वो फ़ोन कोई जवाब नहीं दे रहे ती पचहत्तर सेक्टर बवंजा चंडीगढ़ ਇਹਨ ਜਾਣ ਬੰਦਿਆਂ ਨਾਲ ਸ਼ਰਾਬ ਚੋਪੀ ਲਈ ਬੈਠੇ ਮੈਂ ਮਨਾ ਕਰ ਰਿਹਾ ਸੀਗਾ ਲੇਕਿਨ ਉਹ ਫਿਰ ਵੀ ਜ਼ਬਰਦਸਤੀ ਕਰ ਰਹੇ ਸੀ ਕਿ ਬੈਠ ਜਾ ਪੀ ਪੀ ਹੁਣ ਕੀ ਕਰਦੇ ਹਟੇ ਮੈਂ ਇਕੱਲਾ ਬੰਦਾ ਸਾਥ ਨਹੀਂ ਹੋਈ ਮਾਵਾ ਬੈਣੇ ਹੁਣ ਇਕੱਲੇ ਬੰਦੇ ਦੇਖੋ 3 4 ਬੰਦੇ ਟਿਕਟ ਹੋਏਗੇ ਤੋਂ ਮੈਂ ਮੈਂ ਤਾਂ ਫਿਰ ਮਜਬੂਰ ਚ ਹੋਈ ਜਾਣਾ ਨਹੀਂ ਟਰਾਪ ਭੁਗਾ ਕੇ ਟਰਾਪ ਭੁਗਾ ਕੇ ਹਾਂਜੀ ਭਲਾਈ ਪੈਸੇ ਵੀ ਅਕਾਊਂਟ ਜਮਾ ਕੇ 8000 ਰੁਪਏ ਸਾਥ ਵਿੱਚ ਇੱਕ ਲੇਡੀ ਹੈ ਕਮਲੇਸ਼ वो डेढ़ साल पहले मेरे रूम में आती थी खाना खुना बनाती थी वो ये सारा भेद कैनेडा में इस बट्टी को बताती थी, को थी। नहीं वो तो बल्कि ये कहती जब तक मैं हूँ तब तक तुम इसी मकान में ही रहना उसका ये एक इच्छा सी रिश्तेदार तो तो नहीं उसका कोई यहाँ पे एक भाई है काका एक बारी मैंने उसको भी चार हजार पेमेंट की ਪਾਲਣ ਕੇ ਕਹਿ ਰਹੇ ਆ ਪਾਲਣ ਕੇ ਕਹਿਣੇ ਸੀ ਇਹ ਕਹਿਣਾ ਹੈ ਇਸ ਦਾ ਵੀ ਜੋ ਗੁੰਡਾਗਰਦੀ ਸ਼੍ਰੀਆਮ ਸ਼ਹਿਰ ਚ ਹੋ ਰਹੀ ਹੈ ਜਿੱਥੇ ਪ੍ਰਸ਼ਾਸਨ ਪੁਲਿਸ ਜਾਗੁਰੂ ਕੇ ਸਰਕਾਰਾਂ ਬੈਠੀਆਂ ਨੇ ਸਾਡੇ ਐਮਪੀ ਬੈਠੇ ਨੇ ਐਮਐਲਏ ਬੈਠੇ ਨੇ ਸਰਕਾਰਾਂ ਚ ਜਿਹੜੀ ਗੁੰਡਾਗਰਦੀ ਇਹ ਤਾਂ ਇੱਕ ਗਰੀਬ ਕੀ ਕਰੂਗਾ ਇੱਥੇ ਤਾਂ ਪਰਿਵਾਰ ਪਰਿਵਾਰਾਂ ਨਾਲ ਜਿਹੜੀ ਧੱਕੇਸ਼ਾਹੀ ਹੋ ਰਹੀ ਸ਼੍ਰੀਆਮ ਕਤਲ ਹੋ ਰਹੇ ਵੱਡੇ ਜਾ ਰਹੇ ਹਰ ਰੋਜ਼ ਜਿਹੜੀਆਂ ਮੈਂ ਕਹਿੰਦਾ ਪੰਜਾਬ ਦੀ ਗੱਲ ਕਰ ਲਓ ਚੰਡੀਗੜ੍ਹ ਦੀ ਕਰ ਲਓ ਹਰ ਰੋਜ ਉਹ ਦਿਨ ਖਾਲੀ ਨਹੀਂ ਹੈ ਜਿੱਦਣ 2-4 ਮਾਰਡਰ ਨਾ ਹੋਣ ਜਿੱਦਣ 2-4 ਕਤਲ ਨਾ ਹੋਣ ਉਹ ਕੋਈ ਵੀ ਜਿਹੜਾ ਹੈ ਦਿਨ ਖਾਲੀ ਨਹੀਂ ਜਾਂਦਾ ਇਸ ਕਰਕੇ ਜਿਹੜਾ ਗਰੀਬ ਵਿਅਕਤੀ ਹੈ ਇਹ ਡਰ ਗਿਆ ਵੀ ਜੇਕਰ ਮੈਂ ਕੋਈ ਗੱਲਬਾਤ ਕਰੀ ਉਠਣ ਬੈਠਣ ਵਾਲੀ ਆ ਬੋਲਣ ਵਾਲੀ ਸ਼ਾਇਦ ਕਿਤੇ ਮੈਨੂੰ ਮਾਰ ਨਾ ਦੇਣ